ਤੂੰ ਇੱਦਾਂ ਦੇ ਬੰਦਿਆਂ ਨਾਲ ਬਹਿਣਾ ਜਾ ਕੇ ਦਿਲਜੀਤ, ਪਤਾ ਨਹੀਂ ਜਾਂ ਨਸ਼ਾ ਚੜ੍ਹ ਜਾਂਦਾ ਫੇਮ ਦਾ ਜਾਂ ਪੈਸੇ ਦਾ, ਪਤਾ ਨਹੀਂ ਕੀ, ਅੱਜ ਕੱਲ੍ਹ ਬੰਦੇ ਸਾਰੇ ਬਦਲ ਜਾਂਦੇ, ਕੋਈ ਪਰਵਾਹ ਨਹੀਂ। ਇੱਕ ਪਾਸੇ ਰੋਣਾ ਸਾਨੂੰ ਚੁਰਾਸੀ ਦਾ ਦੁੱਖ ਆ, ਅਸੀਂ ਖੜ੍ਹੇ ਹਾਂ ਪੰਜਾਬ ਲਈ, ਅਤੇ ਦੂਜੇ ਪਾਸੇ ਤੁਸੀਂ ਜਾ ਕੇ ਇੱਦਾਂ ਦੇ ਕੰਮ ਕਰਨੇ। ਜਿਹੜੇ ਜਿਹੜੇ ਫੋਲੋਅਰ ਆ Diljit Dosanjh ਦੇ ਫੋਲੋਅਰ ਆ, ਬਿਲਕੁਲ ਬੰਦਾ ਬਿਲਕੁਲ ਟੈਲੈਂਟਡ ਬਹੁਤ ਆ। ਮੈਂ ਸਿੱਧਾ ਕਹਿੰਦਾ, Diljit Dosanjh ਜਿਹੜਾ ਸਿੰਗਰ ਆ, as a singer he is very talented, so people will follow him. ਬਹੁਤ ਟੈਲੈਂਟਡ ਆ, ਕੋਈ ਇਹਦੇ ਸ਼ੱਕ ਨਹੀਂ ਗੀ। ਪਰ ਇਹਨੂੰ ਕਿ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ, ਤੂੰ ਇੱਦਾਂ ਦੇ ਬੰਦਿਆਂ ਨਾਲ ਜਿਹਦੇ ਉੱਪਰ ਹੱਥ, ਜਿਹਦੇ 'ਤੇ ਇਲਜ਼ਾਮ ਲੱਗੇ ਹੋ ਹੱਥ ਪਏ, ਇਹਨਾਂ ਦੇ ਹੱਥ 'ਚ ਖੂਨ ਆ ਸਿੱਖਾਂ ਦਾ, ਬਹੁਤ ਵੱਡੇ ਵੱਡੇ ਇਲਜ਼ਾਮ ਐਲੀਗੇਸ਼ਨ ਲੱਗੇ ਹੋ। ਤੁਸੀਂ ਜਿਹੜੇ ਫੋਲੋਅਰ ਆ, ਤੁਸੀਂ ਪੁੱਛੋ ਦਿਲਜੀਤ ਨੂੰ, ਤੂੰ ਇਹਨਾਂ ਬੰਦਿਆਂ ਦੇ ਕਾਹਤੇ ਬਹਿਣਾ? ਕਿਉਂਕਿ ਸਾਡੇ ਚੁਰਾ ਦੇਖੋ ਹੁਣ ਚੁਰਾਸੀ ਦਾ ਇਕਤਾਲੀ ਸਾਲ ਹੋਏ, ਚਾਲੀ ਇਕਤਾਲੀ ਸਾਲ ਹੋ ਗਏ, ਅਤੇ ਇਹਦੇ ਵਿੱਚ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ। ਪਤਾ ਨਹੀਂ ਕਿੰਨੇ ਹਜ਼ਾਰ ਉਸ ਵੇਲੇ ਕਾਤਲ ਸੀਗੇ। ਇੱਦਾਂ ਦੇ ਬੰਦੇ ਜਿਹੜੇ ਪਈ ਅੱਜ ਕੱਲ੍ਹ ਹੀਰੋ ਬਣੀ ਫਿਰਦੇ ਹਾਲੀਵੁੱਡ ਬਾਲੀਵੁੱਡ ਦੇ, ਅਤੇ ਅਸੀਂ ਜਾ ਕੇ ਉਹਨਾਂ ਬਹਿੰਦੇ। ਸਾਡੇ ਸਟਾਰ ਜਿਹੜੇ ਕਹਿੰਦੇ ਸੀ ਪੰਜਾਬੀ ਆ, ਸਾਨੂੰ ਦੁੱਖ ਆ ਪੰਜਾਬ ਦਾ, ਪੰਜਾਬ 'ਚ ਬਹੁਤ ਹਨੇਰੀ ਆਈ ਆ, ਅਤੇ ਤੁਸੀਂ ਜਾ ਕੇ ਉਸ ਰਾਤ ਨੂੰ ਉਸ ਰਾਤ ਨੂੰ ਬਹਿੰਦੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿੱਖਾਂ ਦੀਆਂ, ਅਤੇ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੇ ਉਹਨਾਂ ਨਾਲ, ਚਲੋ ਜੀ ਪੰਜਾਬ ਲਈ ਫੰਡ ਰੇਜ਼ ਕਰੀਏ ਅਤੇ ਲੋਕ ਤਾਂ ਸਾਰਾ ਭੁੱਲ ਜੂਗੇ, ਤੁਹਾਡੀ ਬੱਲੇ ਬੱਲੇ ਹੋਊਗੀ। ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਦਿਲਜੀਤ, ਤੂੰ ਹਟਦਾ ਵੀ ਨਹੀਂ ਗਲਤੀ ਕਰਨੋਂ। ਜਦੋਂ ਕਿੰਨੀ ਵਾਰੀ ਕਿਹਾ ਇੱਦਾਂ ਬੰਦੇ ਤੋਂ ਦੂਰ ਰਹਿ, ਆਪਣਾ ਕੰਮ ਕਰੀ ਜਾ, ਤੂੰ ਬਹੁਤ ਵੱਡਾ ਸੁਪਰਸਟਾਰ ਆ, ਸਾਰਿਆਂ ਨੂੰ ਪੰਜਾਬੀਆਂ ਤੇਰੇ ਉੱਪਰ ਮਾਣ ਆ। ਇੱਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ। ਸੋ ਜਿਹੜੇ ਫੋਲੋਅਰ ਆ, ਇਹ ਗੁੱਸੇ ਹੋਣ ਤੁਹਾਡੀ ਕੋਈ ਗੱਲ ਨਹੀਂ ਗੀ। ਤੁਸੀਂ ਜੇ ਉਸ ਵੇਲੇ ਚੁਰਾਸੀ ਦਿੱਲੀ ਹੁੰਦੇ, ਤੁਹਾਡੇ ਪਰਿਵਾਰ ਸ਼ਾਇਦ ਤੁਸੀਂ ਕੋਈ ਹੋਰ ਸੋਚ ਰਹੇ, ਜੇ ਮੇਰੀ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ, ਰਾਈਟ? ਆਪਣੇ ਕਈ ਵਾਰ ਬੋਲਰ ਵੀ ਫੋਲੋਅਰ ਵੀ ਹੋ ਜਾਂਦੇ ਬਲਾਈਂਡ, ਕੁਛ ਨਹੀਂ ਸਾਡੇ ਬੰਦੇ ਇਹਨੂੰ ਫੋਲੋ ਕਰਦੇ, ਗਲਤ ਕਰਦੇ। ਫਿਰ ਤੁਸੀਂ ਵੀ ਸੋਚੋ ਭਈ ਕਿੱਥੇ ਜਿਹੜੀ ਜਿਹੜੀ ਭਈ ਸੰਸਥਾ ਉਸ ਵੇਲੇ ਪੈਸੇ ਲੈ ਰਹੀ ਇਹਨਾਂ ਕੋਲੋਂ, amitabhbachchan ਕੋਲੋਂ, ਸਿੱਖਾਂ ਦੀ ਸੰਸਥਾ, ਉਹ ਤਾਂ ਮੈਨੂੰ ਕਈ ਵਾਰ ਉਹਨਾਂ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ, ਕੋਈ ਪਰਵਾਹ ਨਹੀਂ ਹੋਣੀ ਇਹਦਾ ਮਤਲਬ ਉਹਨਾਂ ਨੂੰ, ਕਿਉਂਕਿ ਇੱਦਾਂ ਦੇ ਬੰਦੇ ਤੁਸੀਂ ਜਾ ਕੇ ਤੁਹਾਡੀ ਫੰਡ ਰੇਜ਼ ਕਰ ਰਹੇ ਆ। ਤੁਹਾਡਾ ਕੋਈ ਲਿਮਿਟ ਹੈਗਾ, ਕੋਈ ਅੰਤ ਹੈਗਾ, ਕੋਈ ਤੁਹਾਡਾ ਕੋਈ ਤੁਹਾਡਾ ਕੋਈ ਹੈਗੀ ਤੁਹਾਡੇ ਸਟੈਂਡਰਡ ਵੀ ਕਿਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ? ਇਕੱਤੀ ਅਕਤੂਬਰ ਨੂੰ ਵੀ ਜਾਂ ਅਕਤੂਬਰ ਦੇ ਵਿੱਚ ਕਹ ਲਓ, ਨਵੰਬਰ, ਕੋਈ ਵੀ ਮਹੀਨਾ ਹੋਵੇ, ਇੱਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ। ਸੋ ਸਾਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ। ਚਲੋ ਠੀਕ ਆ ਦਿਲਜੀਤ ਸਿੰਘ, ਤੂੰ ਕਰ ਲਾ, ਖੁਸ਼ੀ ਹੋ ਗਈ ਤੈਨੂੰ ਵੀ, ਪਰ ਜੋ ਤੁਸੀਂ ਆਹ ਕੀਤਾ ਨਾ, ਹੁਣ ਇਹਨੂੰ ਸਫਾਈ ਦੇ ਰਹੇ ਹਾਂ ਸਾਰੇ ਇੰਡੀਆ ਵਿੱਚ। ਇਕੱਤੀ ਤਰੀਕ ਨੂੰ ਇਹਦੀ ਇਹ ਨਾਲ ਬਹਿ ਕੇ ਸ਼ੋਅ ਜਿਹੜਾ ਆ ਰਿਹਾ, ਇਹ ਕੋਈ ਐਕਸੀਡੈਂਟ ਨਹੀਂ ਗਾ, ਬਿਲਕੁਲ ਨਾਰਾਜ਼ਗੀ ਆ।
Diljit Dosanjh ਦੇ K B C ਦੇ ਵਿੱਚ ਜਾਣ ਤੋਂ ਬਾਅਦ ਲਗਾਤਾਰ ਹੀ ਦਿਲਜੀਤ ਦਾ ਵਿਰੋਧ ਹੋ ਰਿਹਾ ਹੈ। ਪਹਿਲਾਂ ਗੁਰਪਤਵੰਤ ਸਿੰਘ ਪੰਨੂ ਨੇ ਦਿਲਜੀਤ ਨੂੰ ਧਮਕੀ ਦਿੱਤੀ ਤੇ ਹੁਣ ਖਾਲਸਾ ਏਡ ਵਾਲੇ ਰਵੀ ਸਿੰਘ ਨੇ ਦਿਲਜੀਤ ਦੇ K B C ਦੇ ਵਿੱਚ ਜਾਣ ਤੇ ਸਵਾਲ ਚੁੱਕੇ ਨੇ। ਰਵੀ ਸਿੰਘ ਨੇ ਆਪਣੀ ਵੀਡੀਓ ਦੇ ਵਿੱਚ ਕਿਹਾ ਕਿ ਦਿਲਜੀਤ, ਤੈਨੂੰ ਕਿੰਨੀ ਵਾਰ ਕਿਹਾ ਕਿ ਇਸ ਤਰੀਕੇ ਦੇ ਬੰਦਿਆਂ ਤੋਂ ਦੂਰ ਰਹਿ, ਤੂੰ ਆਪ ਬਹੁਤ ਵੱਡਾ ਸੁਪਰਸਟਾਰ ਹੈ।
ਤੁਹਾਨੂੰ ਦੱਸ ਦਿੰਦੇ ਹਾਂ ਕਿ ਦਿਲਜੀਤ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਪੰਜਾਬ 'ਚ ਆਏ ਹੜ੍ਹਾਂ ਦੇ ਲਈ ਫੰਡ ਰੇਜ਼ ਕਰਨ ਦੇ ਲਈ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਦਿਲਜੀਤ ਨੇ ਵੀ ਪੋਸਟ ਪਾ ਕੇ ਆਪਣਾ ਪੱਖ ਰੱਖਿਆ। ਤਾਂ ਦਿਲਜੀਤ ਦਾ ਕਹਿਣਾ ਹੈ ਕਿ ਮੈਂ ਕਿਸੇ ਫਿਲਮ ਦੀ ਪ੍ਰਮੋਸ਼ਨ ਲਈ ਨਹੀਂ ਗਿਆ, ਨਾ ਹੀ ਕਿਸੇ ਗਾਣੇ ਦੀ। ਪੰਜਾਬ ਫਲੱਡਸ ਦੇ ਲਈ ਉੱਥੇ ਗਿਆ, ਜੋ ਕਿ ਨੈਸ਼ਨਲ ਲੈਵਲ ਤੇ ਗੱਲ ਹੋਵੇ ਤੇ ਡੋਨੇਸ਼ਨ ਮਿਲ ਸਕੇ। ਤਾਂ ਦਿਲਜੀਤ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ।
Diljit Dosanjh ਮੁੜ ਕੇ ਫੇਰ ਇਹਨਾਂ ਦੇ ਪਾਸ ਚੱਲਾ। ਸਾਡੀ ਪਹਿਲਾਂ ਵੀ ਸੱਤ ਅੱਠ ਸਾਲ ਪਹਿਲਾਂ ਮਾੜੀ ਡਿਸ ਬਹੁਤ ਵੱਡੀ ਡਿਸਐਗਰੀਮੈਂਟ ਹੋਈ ਸੀ ਦਿਲਜੀਤ ਨਾਲ ਤੇ ਮੈਨੇਜਰ ਨਾਲ, ਕਿਉਂਕਿ ਇਹਨੇ ਪੋਸਟ ਪਾਇਆ ਸੀ ਭਈ ਤੁਹਾਨੂੰ ਅਸ਼ੀਰਵਾਦ ਮ- ਮੰਗਦਾ ਮੈਂ ਤੁਹਾਡੇ ਕੋਲੋਂ, amitabhbachchan ਕੋਲੋਂ। ਤੇ ਮੈਂ ਕਿਹਾ ਤੂੰ ਇਹ ਤੋਂ ਵੱਡਾ ਹੈ, ਤੂੰ ਰਹਿਣ ਦੇ, ਇਹਨਾਂ ਬੰਦਿਆਂ ਤੋਂ ਕੁਛ ਨਾ ਮੰਗ। ਇਹ ਬੰਦਿਆਂ ਦੇ ਉੱਪਰ ਬਹੁਤ ਵੱਡੇ ਖੂਨਾਂ ਦੇ ਪਈ ਕਰ, ਇਹਨਾਂ ਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਦੇ ਨਾਲ ਤੇ ਚੁਰਾਸੀ ਜੈਨੋਸਾਈਡ। ਇਹਨੇ ਉਸ ਵੇਲੇ ਬਿਲਕੁਲ ਇਗਨੋਰ ਕਰਤਾ। ਤੇ ਹੁਣ ਫੇਰ ਇਸ ਸਾਲ ਦੋ ਹਜ਼ਾਰ ਪੱਚੀ ਵਿੱਚ ਅਕਤੂਬਰ ਦੀ ਇਕੱਤੀ ਤਰੀਕ ਨੂੰ ਇਹਨਾਂ ਨੇ ਸ਼ੋਅ ਬਰੋਡਕਾਸਟ ਬਰੋਡਕਾਸਟ ਕਰ ਰਹੇ ਆ, ਜਿਹੜੇ ਭਈ ਹੜ੍ਹਾਂ ਦੇ ਭਈ ਫੰਡ ਰੇਜ਼ਿੰਗ ਕਰਨੀ ਆ amitabhbachchan ਨਾਲ Diljit Dosanjh ਨੇ। ਸੰਸਥਾ ਜਿਹੜੀ ਪੰਜਾਬ ਦੀ ਨਵੀਂ ਆ, ਜਿਹਨਾਂ ਪਹਿਲਾਂ ਸਾਡੇ ਮੁੰਡੇ ਹੁੰਦੇ ਸੀ ਨਾਲ, ਉਹਨਾਂ ਨੂੰ ਫੰਡ ਰੇਜ਼ਿੰਗ ਜਾਣੀ ਆ। ਵਧੀਆ ਕਰੋ ਫੰਡ ਰੇਜ਼ਿੰਗ ਪੰਜਾਬ ਲਈ, ਪਰ ਤੁਸੀਂ ਇਹ ਫੰਡ ਰੇਜ਼ਿੰਗ ਨਹੀਂ ਹੋ ਰਹੀ ਸਾਰੀ, ਸਮਝੋ ਤੁਸੀਂ ਗੱਲ ਇਹ। ਜਿਹਦੇ ਬੰ- ਬੰਦੇ ਉੱਪਰ ਇੰਨੇ ਵੱਡੇ amitabhbachchan ਦੇ ਵਿੱਚ ਇਲਜ਼ਾਮ ਐਲੀਗੇਸ਼ਨਸ ਲੱਗੇ ਹੋ ਆ ਜੈਨੋਸਾਈਡ ਦੇ, ਉਹਨੂੰ ਚਿੱਟੀ ਚਿੱਟੀ ਜਿਹੜੀ ਉਹ 'ਚ ਕਹਿ ਲਓ ਵੀ ਜਿਹੜੀ ਅਹ, ਸਾਫ਼ ਕਰਕੇ ਜਿਹੜੀ ਭਈ ਸ- ਸਾਰੀ ਸਫਾਈ ਕਰ ਰਹੇ ਉਹਦੀ Diljit Dosanjh ਉਹਨਾਂ ਬਹਿ ਕੇ ਉਸ ਟਾਈਮ ਤੇ ਬਰੋਡਕਾਸਟ ਕਰਕੇ ਇਹਨਾਂ ਨੂੰ ਦਿਲਜੀਤ ਵੱਲੋਂ ਇੱਕ ਮੈਸੇਜ ਆ ਰਿਹਾ ਆ, ਉਸ ਵੇਲੇ ਸ਼ੋਅ ਹੋਊਗਾ, ਇਹ ਪੰਜਾਬ ਦੇ ਫੰਡ ਰੇਜ਼ਿੰਗ ਕਰੂਗੇ ਤਾਂ ਉਹਨਾਂ ਦੀ ਬੱਲੇ ਬੱਲੇ ਹੋਊਗੀ amitabhbachchan ਦੀ। ਜਦੋਂ ਹਰ ਸਾਲ ਅਸੀਂ ਇਹਨਾਂ ਦੀ ਗੱਲ ਕਰਦੇ ਹਾਂ ਵੀ ਇਹ ਬੰਦੇ ਨੂੰ ਸਾਨੂੰ ਇਨਸਾਫ ਚਾਹੀਦਾ, ਇਹ ਸੱਚ ਬੋਲਿਆ ਕਿ ਉਸ ਵੇਲੇ ਕੀ ਹੋਇਆ, ਜਿੰਨੇ ਇਲਜ਼ਾਮ ਲੱਗੇ ਉਹਦੇ ਉੱਪਰ amitabhbachchan ਉੱਪਰ। ਹੁਣ ਉੱਨੀ ਸੌ ਪਚਾਨਵੇਂ ਦੀ ਜਿਹੜੀ ਮੂਵੀ ਆ ਭਾਈ ਖਾਲੜੇ ਦੀ, ਭਾਈ ਖਾਲੜਾ ਸਾਹਿਬ ਦੇ ਮੂਵੀ ਬਣਾ ਕੇ ਇਹ ਕਹਿੰਦਾ ਸਾਰੀ ਬੈਨ ਕਰ ਦਿੱਤੀ ਇੰਡੀਆ ਵਿੱਚ, ਤਾਂ ਤੁਸੀਂ ਜਾ ਕੇ ਤਾਂ ਵੀ ਤੂੰ ਇੱਦਾਂ ਦੇ ਬੰਦਿਆਂ ਨਾਲ ਬਹਿਣਾ ਜਾ ਕੇ ਦਿਲਜੀਤ, ਪਤਾ ਨਹੀਂ ਜਾਂ ਨਸ਼ਾ ਚੜ੍ਹ ਜਾਂਦਾ ਫੇਮ ਦਾ ਜਾਂ ਪੈਸੇ ਦਾ, ਪਤਾ ਨਹੀਂ ਕੀ, ਅੱਜ ਕੱਲ੍ਹ ਬੰਦੇ ਸਾਰੇ ਬਦਲ ਜਾਂਦੇ, ਕੋਈ ਪਰਵਾਹ ਨਹੀਂ। ਇੱਕ ਪਾਸੇ ਰੋਣਾ ਸਾਨੂੰ ਚੁਰਾਸੀ ਦਾ ਦੁੱਖ ਆ, ਅਸੀਂ ਖੜ੍ਹੇ ਹਾਂ ਪੰਜਾਬ ਲਈ, ਤੇ ਦੂਜੇ ਪਾਸੇ ਤੁਸੀਂ ਜਾ ਕੇ ਇੱਦਾਂ ਦੇ ਕੰਮ ਕਰਨੇ। ਜਿਹੜੇ ਜਿਹੜੇ ਫੋਲੋਅਰ ਆ Diljit Dosanjh ਦੇ ਫੋਲੋਅਰ ਆ, ਬਿਲਕੁਲ ਬੰਦਾ ਬਿਲਕੁਲ ਟੈਲੈਂਟਡ ਬਹੁਤ ਆ। ਮੈਂ ਸਿੱਧਾ ਕਹਿੰਦਾ Diljit Dosanjh ਜਿਹੜਾ ਸਿੰਗਰ ਆ, as a singer he is very talented, so people will follow him. ਬਹੁਤ ਟੈਲੈਂਟਡ ਆ, ਕੋਈ ਇਹਦੇ ਸ਼ੱਕ ਨਹੀਂ ਗੀ। ਪਰ ਇਹਨੂੰ ਕਿ- ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ, ਤੂੰ ਇੱਦਾਂ ਦੇ ਬੰਦਿਆਂ ਨਾਲ ਜਿਹਦੇ ਉੱਪਰ ਹੱਥ ਜਿਹਦੇ 'ਤੇ ਇਲਜ਼ਾਮ ਲੱਗੇ ਹੋ, ਹੱਥ ਪਏ ਇਹਨਾਂ ਦੇ ਹੱਥ 'ਚ ਖੂਨ ਆ ਸਿੱਖਾਂ ਦਾ, ਬਹੁਤ ਵੱਡੇ ਵੱਡੇ ਇਲਜ਼ਾਮ ਐਲੀਗੇਸ਼ਨ ਲੱਗੇ ਹੋ। ਤੁਸੀਂ ਜਿਹੜੇ ਫੋਲੋਅਰ ਆ, ਤੁਸੀਂ ਪੁੱਛੋ ਦਿਲਜੀਤ ਨੂੰ, ਤੂੰ ਇਹਨਾਂ ਬੰਦਿਆਂ ਦੇ ਕਾਹਤੇ ਬਹਿਣਾ? ਕਿਉਂਕਿ ਸਾਡੇ ਚੁਰਾ ਦੇਖੋ ਹੁਣ ਚੁਰਾਸੀ ਦਾ ਇਕਤਾਲੀ ਸਾਲ ਹੋਏ, ਚਾਲੀ ਇਕਤਾਲੀ ਸਾਲ ਹੋ ਗਏ, ਤੇ ਇਹਦੇ ਵਿੱਚ ਦੇਖੋ ਸਾਨੂੰ ਇਨਸਾਫ ਨਹੀਂ ਮਿਲਿਆ।
ਪਤਾ ਨਹੀਂ ਕਿੰਨੇ ਹਜ਼ਾਰ ਉਸ ਵੇਲੇ ਕਾਤਲ ਸੀਗੇ। ਇੱਦਾਂ ਦੇ ਬੰਦੇ ਜਿਹੜੇ ਭਈ ਅੱਜ ਕੱਲ੍ਹ ਹੀਰੋ ਬਣੀ ਫਿਰਦੇ ਹਾਲੀਵੁੱਡ ਬਾਲੀਵੁੱਡ ਦੇ, ਤੇ ਅਸੀਂ ਜਾ ਕੇ ਉਹਨਾਂ ਬਹਿੰਦੇ। ਸਾਡੇ ਸਟਾਰ ਜਿਹੜੇ ਕਹਿੰਦੇ ਸੀ ਪੰਜਾਬੀ ਆ, ਸਾਨੂੰ ਦੁੱਖ ਆ ਪੰਜਾਬ ਦਾ, ਪੰਜਾਬ 'ਚ ਉਹ ਹਨੇਰੀ ਆਈ ਆ, ਤੇ ਤੁਸੀਂ ਜਾ ਕੇ ਉਸ ਰਾਤ ਨੂੰ ਉਸ ਰਾਤ ਨੂੰ ਬਹਿੰਦੇ ਜਦੋਂ ਅ, ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿੱਖਾਂ ਦੀਆਂ, ਤੇ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੇ ਉਹਨਾਂ ਨਾਲ, ਚਲੋ ਜੀ ਪੰਜਾਬ ਲਈ ਫੰਡ ਰੇਜ਼ ਕਰੀਏ ਤੇ ਲੋਕ ਤਾਂ ਸਾਰਾ ਭੁੱਲ ਜੂਗੇ, ਤੁਹਾਡੀ ਬੱਲੇ ਬੱਲੇ ਹੋਊਗੀ। ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਦਿਲਜੀਤ, ਤੂੰ ਹਟਦਾ ਵੀ ਨਹੀਂ ਗਲਤੀ ਕਰਨੋਂ। ਜਦੋਂ ਕਿੰਨੀ ਵਾਰੀ ਕਿਹਾ ਇੱਦਾਂ ਬੰਦੇ ਤੋਂ ਦੂਰ ਰਹਿ, ਆਪਣਾ ਕੰਮ ਕਰੀ ਜਾ, ਤੂੰ ਬਹੁਤ ਵੱਡਾ ਸੁਪਰਸਟਾਰ ਆ, ਸਾਰਿਆਂ ਨੂੰ ਪੰਜਾਬੀਆਂ ਤੇਰੇ ਉੱਪਰ ਮਾਣ ਆ। ਇੱਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ। ਸੋ ਜਿਹੜੇ ਫੋਲੋਅਰ ਆ, ਇਹ ਗੁੱਸੇ ਹੋਣ ਦੀ ਤੁਹਾਡੀ ਕੋਈ ਗੱਲ ਨਹੀਂ ਗੀ। ਤੁਸੀਂ ਜੇ ਉਸ ਵੇਲੇ ਚੁਰਾਸੀ ਦਿੱਲੀ ਹੁੰਦੇ, ਤੁਹਾਡੇ ਪਰਿਵਾਰ ਸ਼ਾਇਦ ਤੁਸੀਂ ਕੋਈ ਹੋਰ ਸੋਚ ਰਹੇ, ਜੇ ਮੇਰੀ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ, ਰਾਈਟ? ਆਪਣੇ ਕਈ ਵਾਰ ਬੋਲਰ ਵੀ ਫੋਲੋਅਰ ਵੀ ਹੋ ਜਾਂਦੇ ਬਲਾਈਂਡ, ਕੁਛ ਨਹੀਂ ਸਾਡੇ ਬੰਦੇ ਇਹਨੂੰ ਫੋਲੋ ਕਰਦੇ, ਗਲਤ ਕਰਦੇ। ਫਿਰ ਤੁਸੀਂ ਵੀ ਸੋਚੋ ਭਈ ਕਿੱਥੇ ਜਿਹੜੀ ਜਿਹੜੀ ਭਈ ਸੰਸਥਾ ਉਸ ਵੇਲੇ ਪੈਸੇ ਲੈ ਰਹੀ ਇਹਨਾਂ ਕੋਲੋਂ, amitabhbachchan ਕੋਲੋਂ, ਸਿੱਖਾਂ ਦੀ ਸੰਸਥਾ, ਉਹ ਤਾਂ ਮੈਨੂੰ ਕਈ ਵਾਰ ਉਹਨਾਂ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ, ਕੋਈ ਪਰਵਾਹ ਨਹੀਂ ਹੋਣੀ ਇਹਦਾ ਮਤਲਬ ਉਹਨਾਂ ਨੂੰ, ਕਿਉਂਕਿ ਇੱਦਾਂ ਦੇ ਬੰਦੇ ਤੁਸੀਂ ਜਾ ਕੇ ਤੁਹਾਡੀ ਫੰਡ ਰੇਜ਼ ਕਰ ਰਹੇ ਆ। ਤੁਹਾਡਾ ਕੋਈ ਲਿਮਿਟ ਹੈਗਾ, ਕੋਈ ਅੰਤ ਹੈਗਾ, ਕੋਈ ਤੁਹਾਡਾ ਕੋਈ ਤੁਹਾਡਾ ਕੋਈ ਹੈਗੀ ਤੁਹਾਡੇ ਸਟੈਂਡਰਡ ਵੀ ਕਿਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ? ਇਕੱਤੀ ਅਕਤੂਬਰ ਨੂੰ ਵੀ ਜਾਂ ਅਕਤੂਬਰ ਦੇ ਵਿੱਚ ਕਹ ਲਓ, ਨਵੰਬਰ, ਕੋਈ ਵੀ ਮਹੀਨਾ ਹੋਵੇ, ਇੱਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ। ਸੋ ਸਾਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ। ਚਲੋ ਠੀਕ ਆ ਦਿਲਜੀਤ ਸਿੰਘ, ਤੂੰ ਕਰ ਲਾ, ਖੁਸ਼ੀ ਹੋ ਗਈ ਤੈਨੂੰ ਵੀ, ਪਰ ਜੋ ਤੁਸੀਂ ਆਹ ਕੀਤਾ ਨਾ, ਹੁਣ ਇਹਨੂੰ ਸਫਾਈ ਦੇ ਰਹੇ ਹਾਂ ਸਾਰੇ ਇੰਡੀਆ ਵਿੱਚ ਇਕੱਤੀ ਤਰੀਕ ਨੂੰ ਇਹਦੀ ਇਹ ਨਾਲ ਬਹਿ ਕੇ ਸ਼ੋਅ ਜਿਹੜਾ ਆ ਰਿਹਾ, ਇਹ ਕੋਈ ਐਕਸੀਡੈਂਟ ਨਹੀਂ ਗਾ।